ਭਾਵੇਂ ਲੀਡਰਾਂ ਦੀ ਕੋਈ ਸਿਕਿਉਰਿਟੀ ਹੋਵੇ, ਭਾਵੇਂ ਉਹਨਾਂ ਦਾ ਕੋਈ ਐਸ਼ੋ ਆਰਾਮ ਹੋਵੇ, ਭਾਵੇਂ ਉਹਨਾਂ ਦੀਆਂ ਗੱਡੀਆਂ ਦੇ ਖਰਚੇ ਹੋਣ, ਉਹਨਾਂ ਸਾਰਿਆਂ ਦਾ ਜਿਹੜਾ ਭਾਰ ਹੈ ਉਹ ਆਮ ਲੋਕਾਂ 'ਤੇ ਪੈਂਦਾ ਹੈ। ਹੁਣ ਆਪ ਪਾਰਟੀ ਦੀਆਂ ਆਉਣ ਵਾਲੀਆਂ ਜਿਹੜੀਆਂ ਰੈਲੀਆਂ ਦੀ ਅਨਾਉਂਸਮੈਂਟ ਵੀ ਹੋ ਰਹੀ ਹੈ, ਤੇ ਉਹਨਾਂ ਦਾ ਭਾਰ ਵੀ ਲੋਕਾਂ 'ਤੇ ਹੀ ਪੈਣ ਵਾਲਾ ਹੈ।
ਨਹੀਂ, ਦੇਖੋ, ਰੈਲੀਆਂ ਜਿਹੜੀਆਂ ਹੁੰਦੀਆਂ ਨੇ, ਜਦੋਂ ਕੋਈ ਵੀ ਸੱਤਾ 'ਚ ਹੁੰਦਾ ਹੈ,
ਜੀ।
ਉਹ ਇੱਕ ਪੰਜਾਬੀ 'ਚ ਕਹਾਵਤ ਆ, ਕਹਿੰਦੇ ਹੁੰਦੇ ਆ ਕਿ ਬੋਹੜ ਜਿੱਡਾ ਮਰਜ਼ੀ ਵੱਡਾ ਹੋ ਜਾਵੇ, ਜਿੰਨਾ ਮਰਜ਼ੀ ਫੈਲ ਜਾਵੇ, ਉਹਦਾ ਭਾਰ ਜਿਹੜਾ ਉਹ ਤਣਿਆਂ ਤੇ ਆਉਣਾ ਹੈ।
ਹੂੰ ਬਿਲਕੁਲ।
ਜੋ ਵੀ ਸੱਤਾਧਾਰੀ ਧਿਰ ਹੁੰਦੀ ਆ, ਉਹਦਾ ਖਰਚਾ ਵਰਚਾ ਫਿਰ ਆਸਿਓਂ ਪਾਸਿਓਂ ਇਦਾਂ ਹੀ ਨਿਕਲਦਾ ਹੈ।
ਜੀ।
ਤੇ ਜੇ ਵਿਰੋਧੀ ਧਿਰ 'ਚ ਹੋਵੇ ਤੇ ਫਿਰ ਪਾਰਟੀਆਂ ਜਿਹੜੀਆਂ ਉਹ ਆਪ ਅਫੋਰਡ ਕਰਦੀਆਂ ਨੇ।
ਹੂੰ ਜੀ।
ਦੇਖੋ, ਰੈਲੀਆਂ ਦੇ ਮਾਮਲੇ ਦੇ ਵਿੱਚ manik goyal ਨੇ ਇੱਕ rti ਪਾਈ ਸੀਗੀ। ਉਹ rti ਜਿਹੜੀ ਆ, ਵੈਸੇ ਤਾਂ ਉਹਦਾ ਜਵਾਬ ਛੇ ਸੌ ਪੰਨਿਆਂ 'ਚ ਆ, ਠੀਕ ਹੈ ਜੀ।
ਜੀ।
ਤਾਂ ਜਿਹੜਾ ਉਹ ਛੇ ਸੌ ਪੰਨਿਆਂ ਦਾ ਜਵਾਬ ਆ, ਉਹਦੇ ਵਿੱਚ ਇੱਕ ਮੌੜ ਵਾਲੀ ਜਿਹੜੀ ਰੈਲੀ ਹੈ ਨਾ, ਉਹਦੇ 'ਚ ਤੁਹਾਨੂੰ ਦਿਲਚਸਪ ਕਹਾਣੀ ਵੇਖਣ ਨੂੰ ਮਿਲਦੀ ਹੈ ਕਿ ਇਹ ਰੈਲੀ ਜਿਹੜੀ ਆ, ਜਿਹੜੀ ਕਿ ਤੇਈ 'ਚ ਹੋਈ ਸੀਗੀ ਆਖਰੀ ਮਹੀਨੇ 'ਚ, ਤਾਂ ਇਹਦਾ ਖਰਚਾ ਜਿਹੜਾ ਹੈ ਉਹ ਪੰਜ ਕਰੋੜ ਹੈ।
ਜੀ ਜੀ। ਜੀ।
ਪੰਜ ਕਰੋੜ, ਹਾਂਜੀ।
ਕਿਆ ਬਾਤ ਹੈ, ਰੈਲੀ ਦਾ ਖਰਚਾ।
ਸਤਾਰਾਂ ਸੌ ਬੱਸ ਹੀ ਇਹਨਾਂ ਨੇ ਜਿਹੜੀ ਆ ਉਹ ਹਾਇਰ ਕੀਤੀ ਸੀਗੀ, ਜਿਹਦੇ 'ਚ ਇੱਕ ਹਜ਼ਾਰ ਬੱਸ ਜਿਹੜੀ ਆ ਉਹ ਸਰਕਾਰੀ ਆ, ਯਾਨੀ ਦੋ ਕਰੋੜ ਰੁਪਈਆ ਤੇ ਤਕਰੀਬਨ ਤਕਰੀਬਨ ਕਹਿ ਲਓ ਕਿ ਇਹਨਾਂ ਨੇ ਦਿੱਤਾ ਆ ਟਰਾਂਸਪੋਰਟੇਸ਼ਨ ਨੂੰ, ਆਵਾਜਾਈ ਨੂੰ, ਸਾਧਨਾਂ ਨੂੰ।
ਜੀ। ਹੂੰ ਹੂੰ। ਜੀ।
ਤਾਂ ਇਹ ਤੋਂ ਇਲਾਵਾ ਤੇਈ ਕਿੱਲੇ ਫਸਲ ਜਿਹੜੀ ਸੀਗੀ ਉਹਦਾ ਮੁਆਵਜ਼ਾ ਦੇਣਾ ਪਿਆ, ਕਿਉਂਕਿ ਉਹ ਜ਼ਮੀਨ ਵਾਲੀ ਹੋਏਗੀ।
ਜੀ। ਹਾਂ ਬਿਲਕੁਲ।
ਜੋ ਕੇਜਰੀਵਾਲ ਸਾਹਿਬ ਦਾ ਜਹਾਜ਼ ਦਾ ਕਹਿ ਲਓ ਕਿ ਆਉਣ ਜਾਣ ਦਾ ਸਭ Punjab ਸਰਕਾਰ ਨੇ ਝੱਲਿਆ।
ਜੀ।
ਇਹ ਮਿਸਾਲ ਦੇ ਰਿਹਾ ਮੈਂ ਤੁਹਾਨੂੰ ਕਿ ਸੱਤਾਧਾਰੀ ਧਿਰ ਜਿਹੜੀ ਹੁੰਦੀ ਉਹ ਕਿਸ ਤਰ੍ਹਾਂ ਇਹ ਰੈਲੀਆਂ ਰੂਲੀਆਂ ਤੇ ਜਿਹੜਾ ਸਰਕਾਰੀ ਖਜ਼ਾਨਾ ਹੁੰਦਾ ਉਹ ਲੁਟਾ ਦਿੰਦੀ ਹੈ।
ਲੁਟਾਉਂਦੇ ਨੇ, ਬਿਲਕੁਲ।
ਔਰ ਇਹ ਕੋਈ ਕਹਾਣੀ ਕਿਸੇ ਇੱਕ ਸਰਕਾਰ ਦੀ ਨਹੀਂ ਹੈ, ਪਿਛਲੀਆਂ ਦੀ ਵੀ ਇਹੀ ਸੀ ਕਹਾਣੀ, ਤੇ ਅਗਲੇ ਪਤਾ ਨਹੀਂ ਕਿਹੜੇ ਹੋਣਗੇ।
ਜੀ। ਬਿਲਕੁਲ।
ਅੱਛਾ, ਤੁਸੀਂ ਹਿਸਾਬ ਲਾ ਲਓ ਕਿ ਗੈਸਟਾਂ ਵਾਸਤੇ ਉਹਨਾਂ ਨੇ ਡਿਸ਼ਾਂ ਵੀ ਬੜੀਆਂ ਕਮਾਲ ਦੀਆਂ ਬਣਾਈਆਂ ਨੇ। ਨਾਨ ਵੈਜ 'ਚ ਜੀ ਮੁਰਗ ਮੱਖਣ ਵਾਲਾ, ਮਟਨ ਰੋਗਨ ਜੋਸ਼, ਕਾਲੀ ਮਿਰਚ ਚਿਕਨ, ਤਾਂ ਪਤਾ ਨਹੀਂ ਬਈ ਹੁਣ ਕਿਵੇਂ ਬਣਦਾ ਹੈ ਕਾਲੀ ਮਿਰਚ ਚਿਕਨ।
ਹੂੰ। ਦੱਸੋ, ਕਰ ਲਓ ਗੱਲਾਂ। ਹਾਂ।
ਫਿਰ ਨਾਲ ਮਠਿਆਈਆਂ, ਗਜਰੇਲਾ, ਮੂੰਗ ਦਾਲ ਹਲਵਾ, ਫਿਰ ਰਬੜੀ ਜਲੇਬੀ, ਫਲੂਦਾ ਕੁਲਫੀ, ਸ਼ੂਗਰ ਫ੍ਰੀ ਆਈਸਕ੍ਰੀਮ, ਕਿ ਉਹ ਤੁਹਾਨੂੰ ਪਤਾ ਹੀ ਆ ਉਹ ਕੇਜਰੀਵਾਲ ਸਾਹਿਬ ਨੂੰ ਸ਼ੂਗਰ ਹੋਈ ਆ।
ਜੀ। ਕਿਆ ਬਾਤ ਹੈ ਲਾ, ਸਭ ਦਾ ਧਿਆਨ ਰੱਖਿਆ ਹੋਇਆ, ਸਭ ਦਾ ਧਿਆਨ ਰੱਖਿਆ।
ਹਾਂਜੀ, ਤਾਂ ਮਤਲਬ ਕਿ ਇਹੋ ਜਿਹੀਆਂ ਚੀਜ਼ਾਂ ਗੈਸਟਾਂ ਨੂੰ ਦਿੱਤੀਆਂ ਗਈਆਂ। ਅੱਛਾ, ਇਹ ਇਹਦੇ ਪੰਨੇ ਪਲਟਦਿਆਂ ਪਲਟਦਿਆਂ ਨਾ ਮੈਂ ਇੱਕ ਚੀਜ਼ ਹੋਰ ਵੇਖੀ ਇਹਨਾਂ ਨੇ, ਕਿਉਂਕਿ ਪੱਤਰਕਾਰ ਵੀ ਆਪਦੇ ਪੱਕੇ ਹੀ ਰੱਖੇ ਹੋਏ ਨੇ, ਤੇ ਇੱਕ ਪੰਨਾ ਨਾਲ ਪੱਤਰਕਾਰਾਂ ਦਾ ਆ, ਉਹ ਵੀ ਕਮਾਲ ਹੀ ਕਰ ਗਏ ਆ ਕਿ ਹਿਸਾਬ ਲਾ ਲਓ ਉਹ ਵੀ ਇੱਕ ਮੋਟਾ ਬਿੱਲ ਹੈ ਜਿਹੜਾ, ਇਹਨੂੰ ਆਪਾਂ ਗਿਣੀਏ ਤੇ ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ ਇਹਨਾਂ ਦਾ ਬਿੱਲ ਬਣਿਆ ਪਿਆ।
ਜੀ। ਹੂੰ। ਜੀ। ਲਓ।
ਮਤਲਬ ਕਿ ਕੋਈ ਪੱਤਰਕਾਰ ਪੈ ਗਿਆ ਤੇਤੀ ਸੌ ਸੱਠ ਦੇ ਵਿੱਚ, ਇੱਕ ਸ਼ਾਇਦ ਹੈਗਾ ਸਤਾਹਠ ਸੌ ਵੀਹ ਚ, ਪਤਾ ਨਹੀਂ ਕੀ ਖਾਂਦਾ ਰਿਹਾ ਜੇ, ਮੈਨੂੰ ਤੇ ਪਤਾ ਨਹੀਂ ਹੈ।
ਹੂੰ।
ਤੇ ਇੱਕ ਬਫੇ ਡਿਨਰ ਇਹਨਾਂ ਦਾ ਜਿਹੜਾ ਉਹ ਕਹਿ ਲਓ ਕਿ ਬੱਤੀ ਹਜ਼ਾਰ ਚ। ਹਿਸਾਬ ਲਾ ਲਓ ਕਿ ਤਨਖਾਹਾਂ ਜਿਹੜੀਆਂ ਨੇ ਉਹ ਕੰਪਨੀਆਂ ਤੋਂ ਲੈਣੀਆਂ ਨੇ, ਰੋਟੀ ਦੇ ਸਾਰੇ ਬਿੱਲ ਜਿਹੜੇ ਉਹ ਪੈਣੇ ਆ, ਇੱਧਰ ਸਰਕਾਰ ਤੇ ਵੀ ਪੈ ਗਏ ਨੇ।
ਜੀ।
ਸਰਕਾਰ ਤੇ ਕਾਹਦੇ ਪਏ ਆ?
ਜੀ ਜੀ।
ਲੋਕਾਂ ਤੇ ਪਏ ਆ।
ਲੋਕਾਂ ਤੇ ਪਏ ਆ, ਬਿਲਕੁਲ।
ਤਾਂ ਇਹ rti ਜਿਹੜੀ ਆ ਨਾ, ਉਹ ਸਿਰਫ ਇੱਕ ਰੈਲੀ ਦੀ ਨਿਕਲੀ ਆ, ਉਹ ਵੀ ਕਿਉਂਕਿ ਦੇਖੋ ਜਿਹੜਾ ਸੂਚਨਾ ਅਧਿਕਾਰ ਹੈ ਉਹ ਤੇ Punjab ਦੇ ਵਿੱਚ ਮੁਰਦਾ ਪਿਆ।
ਜੀ।
ਕਿਉਂ? ਕਿਉਂਕਿ ਜਿਹੜੇ ਸਹਾਇਕ ਸੂਚਨਾ ਕਮਿਸ਼ਨਰ ਹੁੰਦੇ ਉਹ ਤੇ ਰਿਹਾ ਹੀ ਕੋਈ ਨਹੀਂ ਹੈ।
ਹੂੰ।
ਮੁੱਖ ਸੂਚਨਾ ਕਮਿਸ਼ਨਰ ਤੋਂ ਇਲਾਵਾ ਹੈ ਹੀ ਕੋਈ ਨਹੀਂ ਹੈ ਹੁਣ ਕਮਿਸ਼ਨ ਦੇ ਵਿੱਚ।
ਜੀ ਜੀ ਜੀ।
ਇੰਨਾ ਜ਼ਿਆਦਾ ਉੱਥੇ ਕੰਮ ਪਿਆ ਕਿ ਛੇ ਛੇ ਮਹੀਨੇ, ਅੱਠ ਅੱਠ ਮਹੀਨਿਆਂ ਦੀ ਜਿਹੜੀ ਹੈ ਨਾ ਉਹ ਪੈਂਡੈਂਸੀ ਹੈ।
ਜੀ।
ਇੱਕ ਪਿੱਛੇ ਜੇ ਪਟੀਸ਼ਨ ਵੀ ਪਾਈ ਆ ਲਾਅ ਦੇ ਸਟੂਡੈਂਟ ਨੇ, ਉਹਨਾਂ ਵੱਲੋਂ ਇੱਕ ਪਟੀਸ਼ਨ ਵੀ ਪਾਈ ਗਈ ਆ ਕਿ ਬਿਲਕੁਲ ਬਈ ਇਹ ਤੇ ਜਿੱਦਾਂ ਕਹਿ ਲਓ ਕਿ ਜਿਹੜੀ ਸੂਚਨਾ ਹੈ ਉਹਦੀ ਸੂਚਨਾ ਲਵੋ ਵਿਚਾਰੇ ਦੀ, ਉਹਦੀ ਕੋਈ ਕੋਈ ਸੁੱਧ ਲੈ ਲਓ, ਉਹਦੀ ਕੋਈ ਸਾਰ ਲੈ ਲਓ, ਉਹ ਤੇ ਗਿਆ ਕੰਮ ਬਿਲਕੁਲ ਹੀ।
ਜੀ ਜੀ। ਜੀ। ਹੂੰ।
ਤਾਂ ਯਾਨੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਈ ਵੀ ਹੈ।
ਜੀ।
ਤੇ ਜੇ ਸਾਰੀਆਂ ਇਹ ਅੱਛਾ ਤੁਸੀਂ ਦੇਖੋ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਚੀਜ਼ਾਂ ਨਿਕਲ ਆਉਣੀਆਂ ਚਾਹੀਦੀਆਂ ਸੀਗੀਆਂ, ਇਹ ਕੋਸ਼ਿਸ਼ ਕਰਦੇ ਰਹੇ, ਇਹਨਾਂ ਨੂੰ ਜਵਾਬ ਹੀ ਨਹੀਂ ਮਿਲਿਆ।
ਜੀ। ਹੂੰ।
ਹੁਣ ਵੀ ਕਈ RTI ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀਆਂ ਕਿ ਸਰਕਾਰ ਸੁਣਦੀ ਨਹੀਂ ਹੈ, ਜਵਾਬ ਹੀ ਨਹੀਂ ਦਿੰਦੀ, ਕਿਉਂਕਿ ਉਹਨਾਂ ਨੂੰ ਪਤਾ ਇਹ ਖਰਚੇ ਜੇ ਨਿਕਲਣਗੇ ਤੇ ਲੋਕ ਜਿਹੜੇ ਸਵਾਲ ਕਰਨਗੇ ਤਰ੍ਹਾਂ ਤਰ੍ਹਾਂ ਦੇ। ਪਰ ਤੁਸੀਂ ਹਿਸਾਬ ਲਾ ਲਓ, ਅੱਗੇ ਹੀ ਇਸ ਤਰ੍ਹਾਂ ਦੀ ਇੱਕ rti ਬੜੀ ਬਦਨਾਮੀ ਕਰਵਾ ਕੇ ਗਈ ਸੀ ਜਲੰਧਰ ਵਾਲੀ, ਉਹ ਵੀ ਆਪਾਂ ਬੋਲੀ ਸੀ ਇੱਥੇ, ਸਾਰਾ ਦੱਸਿਆ ਸੀਗਾ ਉਹਦਾ ਮਤਲਬ ਕਿ ਕਿਵੇਂ ਵਧੀਆ ਹੋਟਲ ਦੇ ਵਿੱਚ ਕਿਸ ਤਰ੍ਹਾਂ ਚਾਹ ਕੌਫੀਆਂ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਲਈਆਂ ਗਈਆਂ ਨੇ, ਜੂਸ ਲੈ ਗਏ ਨੇ।
ਜੀ। ਹੂੰ। ਜੀ ਜੀ, ਤੁਸੀਂ ਬੋਲੇ ਸੀ। ਹੂੰ।
ਸੋ ਇਹ ਖਰਚਾ ਜਿਹੜਾ ਹੈ ਤੁਸੀਂ ਵੇਖੋ ਕਿ ਇੱਕ ਰੈਲੀ ਦਾ ਪੰਜ ਕਰੋੜ ਜਿਹੜਾ ਉਹ ਖਜ਼ਾਨੇ ਤੇ ਪਿਆ, ਤੇ ਉਹਦਾ ਲਾਭ ਕਿਹਨੂੰ ਮਿਲਣਾ? ਲਾਭ ਤੇ ਜੇ ਕੋਈ ਇਸ ਤਰ੍ਹਾਂ ਦਾ ਇਵੈਂਟ ਹੈ ਤਾਂ ਸਿਆਸਤ ਨੂੰ ਸਿਆਸਤ ਨੂੰ ਮਿਲਣਾ ਹੈ ਨਾ, ਪਾਰਟੀ ਨੂੰ ਮਿਲਣਾ, ਤਾਂ ਉਹ ਤੁਸੀਂ ਦੇਖ ਲਓ।
ਬਿਲਕੁਲ। ਤੇ ਭਾਰ ਕਿਹਦੇ ਤੇ ਪੈਣਾ ਉਹ ਵੀ ਸਪਸ਼ਟ ਹੀ ਹੈ ਕੰਮ।
ਪਰ ਪਰ ਕੀ ਕਰੀਏ ਹੁਣ, ਜੇ ਇਹਨਾਂ ਦੇ ਸਮਰਥਕਾਂ ਨੂੰ ਤੁਸੀਂ ਕਹੋਗੇ, ਉਹ ਕਹਿੰਦੇ ਆ ਕਿ ਬਈ ਦੂਜੇ ਕਿਹੜਾ ਨਹੀਂ ਸੀ ਕਰਦੇ, ਤੁਸੀਂ ਉਦੋਂ ਬੋਲਦੇ ਹੀ ਨਹੀਂ ਸੀਗੇ।
ਜੀ।
ਤੇ ਉਹ ਕਈਆਂ ਦਾ ਕਹਿ ਲਓ ਕਿ ਭਾਈ ਹੁਣ ਸੁਭਾਅ ਹੀ ਬਣ ਗਿਆ ਕਿ ਤੂੰ ਉਹਨਾਂ ਨੂੰ ਪਤਾ ਤੇ ਹੁੰਦਾ ਨਹੀਂ ਕਿਸੇ ਗੱਲ ਦਾ, ਉਹਨਾਂ ਨੇ ਅੱਗੋਂ ਬਸ ਢਿੱਡੜੀਆਂ ਲਈ ਜਾਣੀਆਂ ਨੇ ਕਿ ਬਈ ਤੁਸੀਂ ਉਦੋਂ ਸਾਰੇ ਬੋਲਦੇ ਸੀਗੇ, ਉਦੋਂ ਉਹਨਾਂ ਦਾ ਹਾਲ ਇਹੋ ਸੀਗਾ, ਉਹਨਾਂ ਦੇ ਸਮਰਥਕ ਵੀ ਬਸ ਇਹੋ ਗੱਲ ਕਹਿੰਦੇ ਸਨ ਕਿ ਨਹੀਂ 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 ਸਭ ਅੱਛਾ ਸਭ ਅੱਛਾ, ਤੇ ਮੁੜ ਕੇ ਤੁਹਾਨੂੰ ਪਤਾ ਹੀ ਆ ਕਿ ਕਿਸ ਤਰ੍ਹਾਂ ਫਿਰ ਪਤਾ ਭੱਜ ਗਿਆ।
ਹੂੰ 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 ਜੀ
ਜੀ
ਜੀ। ਆ ਜਿਹੜੀ ਆਉਣ ਵਾਲੀ ਰੈਲੀ ਹੈ, ਫਿਰ ਇਹਦਾ ਮਤਲਬ ਇਹ ਤਾਂ ਫਿਰ ਐਤਕੀ ਪੰਜ ਕਰੋੜ ਤੋਂ ਵੀ ਵੱਧ ਜਾਣਾ ਬਜਟ, ਜਿਹੜੇ ਹਿਸਾਬ ਨਾਲ ਕੇਜਰੀਵਾਲ ਸਾਹਿਬ ਨੇ ਦੁਬਾਰਾ ਤੋਂ ਆਉਣਾ ਹੈ, ਇਹ ਜਹਾਜ਼ਾਂ ਜੂਜਾਂ ਦੇ ਖਰਚੇ ਤਾਂ ਫਿਰ ਪੈਣੇ ਹੀ ਹੈ ਜੀ।
ਨਹੀਂ, ਦੇਖੋ ਇਹ ਇਹ ਜਿਹੜਾ ਰੈਲੀ ਕਲਚਰ ਆ ਹੁਣ ਥੋੜਾ ਇਹਨਾਂ ਨੇ ਘਟਾ ਲਿਆ।
ਹੂੰ
ਤੁਸੀਂ ਵੇਖੋਗੇ ਤਾਂ ਹੁਣ ਰੋਡ ਸ਼ੋਅ ਕਰਦੇ ਨੇ ਇਹ।
ਜੀ।
ਜੇ ਆਪਾਂ ਇਹਨਾਂ ਦੀ ਕੰਪੇਨ ਦੇਖੀਏ, ਰੈਲੀਆਂ ਗਾਂਹ ਹੋ ਵੀ ਸਕਦੀਆਂ, ਪਰ ਇਹਨਾਂ ਨੇ ਥੋੜਾ ਜਿਹਾ ਚੇਂਜ ਕਰਤਾ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਇਹਨਾਂ ਚੀਜ਼ਾਂ 'ਚ ਫਸਦੇ ਹਾਂ।
ਜੀ।
ਹੁਣ ਇਹਨਾਂ ਨੇ ਰੋਡ ਸ਼ੋਅ ਕਰ ਦਿੱਤਾ, ਸੂਚਨਾ ਕੋਈ ਦਿੰਦੇ ਨਹੀਂ ਹੈ।
ਹੂੰ
ਤੇ ਰੋਡ ਸ਼ੋਅ ਦੇ ਵਿੱਚ ਵੀ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਹਾਲ ਦੀ ਘੜੀ ਇੱਕ ਹੀ ਚਿਹਰਾ ਨਜ਼ਰ ਆਉਂਦਾ ਮੁੱਖ ਮੰਤਰੀ ਸਾਹਿਬ ਦਾ, ਤੇ ਉਹ ਰੋਡ ਸ਼ੋਅ ਜਿਹੜਾ ਬਦਲਿਆ ਹੋਇਆ ਥੋੜਾ ਜਿਹਾ ਪੈਟਰਨ ਹੈ, ਜਦੋਂ ਉਹ ਰੈਲੀ ਵੱਲ ਜਾਣਗੇ ਫਿਰ ਪਤਾ ਲੱਗੂਗਾ ਕਿ ਬਈ ਖਰਚਾ ਕਿਹਦੇ ਤੇ ਪੈਂਦਾ।
ਜੀ ਜੀ। ਹੂੰ
ਸੋ ਆਪਦੀ ਪਾਰਟੀ ਲਈ ਜੋ ਰੈਲੀ ਕਰਦਾ ਆਪਦੇ ਪੈਸੇ ਨਾਲ ਕਰਵਾਈ ਜਾਵੇ। ਪਰ ਆਹ ਤੁਸੀਂ ਦੇਖੋ ਕਿ ਇੱਕ ਹਜ਼ਾਰ ਬੱਸ ਜਿਹੜੀ ਹੈ ਸਰਕਾਰੀ, ਉਹ ਤੁਸੀਂ ਹਾਇਰ ਕੀਤੀ ਆ, ਤਾਂ ਉਹ ਉਹਨਾਂ ਰੂਟਾਂ ਤੇ ਲੋਕ ਖੱਜਲ ਵੀ ਹੋਏ ਹੋਣਗੇ ਨਾ, ਪੈਸੇ ਤਾਂ ਦਿੱਤੇ ਆ ਸੋ ਜਿਹੜੇ ਦਿੱਤੇ ਆ, ਤਾਂ ਜਿਹੜੇ ਲੋਕ ਉਹਨਾਂ ਬੱਸਾਂ ਤੇ ਰੋਜ਼ਾਨਾ ਸਫ਼ਰ ਤੈਅ ਕਰਦੇ ਆ ਤਾਂ ਉਹ ਉਹਨਾਂ ਨੂੰ ਕਿੰਨੀ ਪ੍ਰੋਬਲਮ ਆਉਂਦੀ ਹੋਏਗੀ, ਇਹ ਵੀ ਚੀਜ਼ ਵੇਖਣ ਵਾਚਣ ਵਾਲੀ ਆ ਨਾ।
ਜੀ, ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਹੂੰ ਹੂੰ ਜੀ ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਕੁਝ ਕਮੈਂਟ ਪੜ੍ਹ ਲਈਏ ਆਪਾਂ।
ਲਵੋ ਜੀ।
ਜਟਵੈੜ ਜੀ ਕਹਿੰਦੇ ਕਿ Punjab 'ਚ ਬੀਜੇਪੀ ਦਾ ਅਸਰ ਲਗਾਤਾਰ ਵੱਧ ਰਿਹਾ, ਇਹ ਗੱਲ ਵਿਚਾਰ ਕਰਨ ਵਾਲੀ ਹੈ। ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਖਜ਼ਾਨੇ ਦੀ ਇਹੀ ਤੇ ਇਹੀ ਫੇਰੀ ਜਾਂਦੀ ਹੈ ਝਾੜੂ ਵਾਲਿਆਂ ਦੀ, ਪੰਜ ਕਰੋੜ ਖਰਚ ਸੀ ਮੌੜ ਰੈਲੀ ਦੇ ਬਿੱਲ ਸਰਕਾਰ ਦੇਵੂ ਕਿ ਨਹੀਂ, ਇਹ ਤਾਂ ਹੁਣ ਫਿਰ ਮੌਕਾ ਹੀ ਦੱਸੂਗਾ।
ਨਹੀਂ ਤੇ ਆ ਬਿੱਲ ਬਿੱਲਾਂ ਦੀ ਕਾਪੀ ਤਾਂ ਹੈ,
ਜੀ। ਇਹ ਜਿਹੜੀ ਆਪਾਂ ਆਉਣ ਵਾਲੀ ਰੈਲੀ ਦੀ ਗੱਲ ਕਰ ਰਹੇ ਹਾਂ
ਹਾਂਜੀ ਉਹਦਾ ਪਤਾ ਨਹੀਂ। ਆ ਜਿਹੜੇ ਆ ਜਿਹੜੇ ਮੌੜ ਵਾਲੀ ਆ, ਇਹ ਖਰਚੇ ਦੀਆਂ ਕਾਪੀਆਂ ਹੀ ਆ, ਇਹ ਤੇ ਸਾਰਾ ਕੁਝ ਬਿੱਲ ਆ, ਤੇ ਉਹ ਬਿੱਲ ਹੀ ਤੁਸੀਂ ਦੇਖ ਲਓ ਕਿ ਚਾਰ ਕਰੋੜ ਤੋਂ ਉੱਤੇ ਦੇ ਬਣਦੇ ਨੇ।
ਜੀ। ਜੀ ਜੀ ਜੀ। ਸੁਧੀਰ ਪੂਨੀਆ ਜੀ ਕਹਿ ਰਹੇ ਫਿਰ ਤੋਂ ਚੰਨੀ ਸਾਹਿਬ ਕੇ ਪਰਾਂਠੇ ਸਸਤੇ ਥੇ।
ਆਹੋ, ਪਰੌਂਠਿਆਂ ਨੂੰ ਲੈ ਕੇ ਚੰਨੀ ਨੂੰ ਬਹੁਤ ਟਰੋਲ ਕੀਤਾ ਗਿਆ ਉਸ ਸਮੇਂ ਦੇ ਵਿੱਚ, ਤਾਂ ਪਰ ਗੱਲ ਇਹ ਆ ਕਿ ਭਾਈ ਹੁਣ ਕੀ ਕਰੀਏ, ਜਿਹੜੀਆਂ ਚੀਜ਼ਾਂ ਨੂੰ ਨਕਾਰ ਕੇ ਇਹ ਪੋਲਿਟਿਕਸ ਦੇ ਵਿੱਚ ਆਏ, ਜਿਹੜੀਆਂ ਚੀਜ਼ਾਂ ਨੂੰ ਖੰਡਨ ਕਰਕੇ ਇਹਨਾਂ ਨੇ ਇੱਥੋਂ ਤੱਕ ਰੁਤਬੇ ਮਰਾਤਬੇ ਹਾਸਲ ਕੀਤੇ ਆ, ਤਾਂ ਬਈ ਉਹ ਫਿਰ ਤਾਂ ਹੀ ਮੈਂ ਕਹਿੰਦਾ ਨਾ ਕਿ ਹੁਣ ਉਹ ਰਵਾਇਤੀ ਧਿਰਾਂ ਦੋ ਨਹੀਂ, ਹੁਣ ਤਿੰਨ ਰਵਾਇਤੀ ਧਿਰਾਂ ਹੋ ਗਈਆਂ।
ਜੀ। ਜੀ। ਹੂੰ ਹੂੰ ਜੀ।
ਤਾਂ ਗੱਲ ਇਹ ਆ ਕਿ ਉਹ ਨਾ ਇੱਕ ਸ਼ੇਅਰ ਬੋਲਦੇ ਹੁੰਦੇ ਆ ਕੁਛ, ਮਤਲਬ ਕਿ ਉਹ ਕਹਿੰਦੇ ਨਹੀਂ ਹੁੰਦੇ ਕਿ ਆਏ ਥੇ ਤਵਾਇਫੋਂ ਕਾ ਕੋਠਾ ਬੰਦ ਕਰਾਨੇ, ਚੰਦ ਸਿੱਕੋਂ ਕੇ ਲਈ ਖੁਦ ਹੀ ਮੁਜ਼ਰਾ ਕਰ ਬੈਠੇ।
ਜੀ, ਕਿਆ ਬਾਤ, ਉਹ ਹਾਲ ਹੈ।
ਤਾਂ ਉਹ ਉਹ ਹਾਲ ਆ ਇਸ ਵੇਲੇ ਰਾਜਨੀਤੀ ਦਾ ਨਾ, ਕਿ ਇਹ ਤਵਾਇਫਾਂ ਦਾ ਕੋਠਾ ਬੰਦ ਕਰਾਉਣ ਆਏ ਸੀ, ਪਰ ਹੁਣ ਇਹ ਆਪ ਹੀ ਮੁਜ਼ਰੇ 'ਚ ਹਿੱਸਾ ਲੈਣ ਲੱਗ ਪਏ ਆ।
ਬਿਲਕੁਲ ਬਿਲਕੁਲ। ਹੂੰ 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 ਜੀ। ਆ ਤੁਹਾਡੇ ਲਈ ਗੱਲ ਨਾਲ ਜੁੜਦਾ ਹੀ ਕਮੈਂਟ ਵਿਕਰਮ ਸੰਧੂ ਜੀ, ਉਹ ਕਹਿੰਦੇ ਕਿ ਇਹਨਾਂ ਨੇ ਤਾਂ ਇੱਕੋ ਗੱਲ ਰਟੀ ਹੋਈ ਹੈ ਵੀ ਸੱਤਰ ਸਾਲ ਪਹਿਲਾਂ ਕਿਉਂ ਨਹੀਂ ਬੋਲੇ।
ਨਹੀਂ, ਸੱਤਰ ਸਾਲ ਪਹਿਲਾਂ ਵੀ ਬੋਲਣ ਵਾਲੇ ਹੋਣਗੇ, ਤੁਹਾਡੀ ਉਮਰ ਹੀ ਉਨੀ ਨਹੀਂ ਹੈਗੀ।
ਜੀ।
ਜ਼ਿਆਦਾਤਰ ਤੇ ਇਹਨਾਂ ਦੇ ਸਮਰਥਕ ਜਿਹੜੇ ਆ ਉਹ ਯੰਗ ਨੇ, ਯੰਗ ਬਲੱਡ ਹੈ।
ਹੂੰ ਹੂੰ
ਤੇ ਹੁਣ ਜਿਹੜੇ ਸੱਤਰ ਸਾਲ ਪਹਿਲਾਂ ਬੋਲੇ ਹੋਣਗੇ, ਉਹਨਾਂ ਨੂੰ ਕਬਰਾਂ ਚੋਂ ਉਠਾ ਕੇ ਅਸੀਂ ਕਿੱਥੇ ਤੁਹਾਡੇ ਮੂੰਹ ਤੇ ਲੈ ਆਈਏ ਕਿ ਉਹ ਕਹਿਣ ਕਿ ਹਾਂ ਬਈ ਅਸੀਂ ਬੋਲੇ।
ਜੀ। ਹੂੰ ਨਹੀਂ, ਉਹ ਹਰ ਤਰ੍ਹਾਂ ਦਾ ਹਰੇਕ ਸਮੇਂ 'ਚ ਹੁੰਦਾ ਹੈ ਜੀ।
ਉਹ ਹਮੇਸ਼ਾ ਹਮੇਸ਼ਾ ਆਲੋਚਨਾ ਚੱਲਦੀ ਰਹਿੰਦੀ ਆ।
ਜੀ।
ਇਹ ਨਹੀਂ ਹੈ ਕਿ ਜਦੋਂ ਕੈਰੋਂ ਸਾਹਿਬ ਚੀਫ ਮਿਨਿਸਟਰ ਸੀਗੇ ਤੇ ਕੀ ਤੁਹਾਡੇ ਖਿਆਲ 'ਚ ਹੈ ਕਿ ਕੋਈ ਉਦੋਂ ਬੋਲਦਾ ਨਹੀਂ ਹੋਏਗਾ ਉਹਨਾਂ ਦੇ ਅਗੇਂਸਟ?
ਹੂੰ।
ਇਹ ਸਭ ਕੁਝ ਹੁੰਦਾ, ਆਲੋਚਨਾ ਚੱਲਦੀ ਰਹਿੰਦੀ ਆ। ਪਰ ਕਿਉਂਕਿ ਤੁਹਾਨੂੰ ਨਹੀਂ ਪਤਾ ਹੈਗਾ, ਕਿਉਂਕਿ ਦੋ ਹਜ਼ਾਰ ਦਸ ਤੋਂ ਬਾਅਦ ਬਾਅਦ ਹੀ ਫੇਸਬੁੱਕ ਪਪੂਲਰ ਹੋਇਆ, ਜ਼ਿਆਦਾ ਜਨਤਾ ਆਪਣੀ ਉਹ ਬਾਰਾਂ ਬੂਰਾਂ 'ਚ ਆ ਕੇ ਜੁੜਨ ਲੱਗੀ ਆ, ਤਾਂ ਮਤਲਬ ਕਿ ਤੁਹਾਡੀ ਦੁਨੀਆ ਸ਼ੁਰੂ ਹੀ ਇੱਥੋਂ ਹੁੰਦੀ ਆ।
ਜੀ। ਜੀ। ਹੂੰ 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 ਜੀ। ਜੀ।
ਇਹ ਆਏ ਆ ਝਾੜੂ ਵਾਲੇ ਬਾਰਾਂ 'ਚ, ਤੁਹਾਡੀ ਦੁਨੀਆ ਸ਼ੁਰੂ ਹੀ ਇੱਥੋਂ ਹੁੰਦੀ ਹੈ, ਇੱਥੇ ਖਤਮ ਹੋ ਜਾਂਦੀ ਹੈ।
ਬਿਲਕੁਲ ਆ, ਬਹੁਤ ਉਦੋਂ ਜ਼ਿਆਦਾ ਫਿਰ ਇੱਥੇ ਪਹਿਲਾਂ ਐਂ ਸੀਗਾ ਵੀ ਚੱਲ ਰਿਹਾ ਸੀ ਸੇਮ ਪੈਟਰਨ, ਤੇ ਇਹਨਾਂ ਦੇ ਆਉਣ ਨਾਲ ਕੁਛ ਲੋਕਾਂ ਨੂੰ ਉਮੀਦ ਵੀ ਜ਼ਿਆਦਾ ਵਧੀ ਤੇ ਲੋਕ ਜੁੜੇ ਵੀ ਜ਼ਿਆਦਾ।
ਹੋਰ ਕੀ ਕਰੀਏ ਜੀ? ਜੀ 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 ਜੀ
ਜੀ, ਇੱਕ ਕਮੈਂਟ ਮਿੰਟੂ ਜੀ ਮੈਂ ਹੋਰ ਲਵਾਂ। ਪ੍ਰਭ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਕਦੋਂ ਪੇਸ਼ ਹੋਣਗੇ?
ਇਹ ਪੰਦਰਾਂ ਦਿਨ ਦਾ ਸਮਾਂ ਹੈ ਜੀ, ਤੇ ਸ਼ਾਇਦ ਪੰਜ ਛੇ ਦਿਨ ਤਾਂ ਹੋ ਗਏ ਨੇ, ਤੇ ਇਹਦਾ ਮਤਲਬ ਹੈ ਕਿ ਜੇ ਵੱਧ ਤੋਂ ਵੱਧ ਲਾਈਏ ਤੇ ਅੱਠ ਦਸ ਦਿਨ ਹੋਰ ਇਹਨਾਂ ਦਿਨਾਂ ਦੇ ਵਿੱਚ ਹੀ ਪੇਸ਼ ਹੋਣਗੇ।
ਜੀ। ਜੀ। ਹੂੰ। ਜੀ।